ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਅਜਮੇਰ ਸਿੰਘ ਚਾਨਾ ਤੇ ਤੁਸੀਂ ਮੇਰੇ ਨਾਲ ਜੁੜੇ ਰਹਿੰਦੇ ਆ ਹਰ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ, ਚਾਹੇ ਉਹ ਫੇਸਬੁੱਕ ਹੈ, ਚਾਹੇ ਇੰਸਟਾਗ੍ਰਾਮ ਹੈ ਤੇ ਚਾਹੇ YouTube ਹੈ। ਤੇ ਮੈਂ ਤੁਹਾਡੇ ਲਈ ਇਹੋ ਜਿਹੀਆਂ ਵੀਡੀਓਜ਼ ਲੈ ਕੇ ਆਉਂਦਾ ਰਹਿੰਦਾ ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਜਾਣਕਾਰੀ ਹੁੰਦੀ। ਤੇ ਅੱਜ ਇੱਕ ਆਪਾਂ ਜਾਣਕਾਰੀ ਸਾਂਝੀ ਕਰਨੀ ਸੀ। ਮੈਂ ਪਹੁੰਚਾ ਪਿੰਡ ਗੁਣਾਚੌਰ, ਜਿਹੜਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਪਿੰਡ, ਪ੍ਰਸਿੱਧ ਪਿੰਡ ਆ। ਤੇ ਇਸ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਤੀਰਥ ਸਥਾਨ ਆ ਜਿਸ ਦਾ ਨਾਮ ਹੈ ਦਰਬਾਰ ਬਾਬਾ ਹਾਥੀ ਰਾਮ ਜੀ। ਇਸ ਦਰਬਾਰ ਦੇ ਜਿਹੜੇ ਨਵੇਂ ਪ੍ਰਧਾਨ ਚੁਣੇ ਗਏ ਸਨ, ਉਹ ਸਨ ਡਾਕਟਰ ਕੁਲਵੰਤ ਸਿੰਘ ਰਾਮਾ ਜੀ, ਜਿਨ੍ਹਾਂ ਨੇ ਜਦੋਂ ਤੋਂ ਪ੍ਰਧਾਨਗੀ ਦਾ ਕਾਰਜ ਭਾਰ ਸੰਭਾਲਿਆ, ਉਦੋਂ ਤੋਂ ਇਸ ਤੀਰਥ ਅਸਥਾਨ ਦੀ ਜਿਹੜੀ ਨੁਹਾਰ ਬੜੀ ਬਦਲੀ ਆ। ਤੁਹਾਨੂੰ ਅਸੀਂ ਸ਼ਾਰਟਸ ਲੈ ਕੇ ਦਿਖਾਵਾਂਗੇ ਕਿ ਕੀ ਕੀ ਕੰਮ ਹੋ ਚੁੱਕਿਆ, ਕੀ ਹੋ ਰਿਹਾ ਤੇ ਕਿਹੋ ਜਿਹੀ ਦਿੱਖ ਇਸ ਵੇਲੇ ਅਸਥਾਨ ਦੀ ਬਣ ਗਈ ਆ। ਤੇ ਤੁਸੀਂ ਮੇਰੇ ਨਾਲ ਆਓ, ਡਾਕਟਰ ਸਾਹਿਬ ਨਾਲ ਆਪਾਂ ਗੱਲ ਕਰਦੇ ਹਾਂ ਤੇ ਨਾਲ ਹੋਰ ਚੇਅਰਮੈਨ ਸਾਹਿਬ ਤੇ ਪ੍ਰਬੰਧਕ ਕਮੇਟੀ ਦੇ ਮੈਂਬਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੁਝ ਕਰ ਚੁੱਕੇ ਨੇ ਤੇ ਕੀ ਆਉਣ ਵਾਲੇ ਸਮੇਂ 'ਚ ਕਰਨਾ ਚਾਹੁੰਦੇ ਆ।
ਸਾਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਮੇਰੇ ਵੱਲੋਂ, ਡਾਕਟਰ ਰਾਮਾ ਵੱਲੋਂ ਔਰ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚਾਨਾ ਸਾਹਿਬ, ਜਿਹੜਾ ਅੱਜ ਤੋਂ 29 ਅਕਤੂਬਰ 2023 ਨੂੰ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਹੋਈ ਸੀ, ਚੋਣ ਹੋਈ ਸੀ, ਉਹਦੇ ਵਿੱਚ ਸਾਡੇ ਪਰਮਜੀਤ ਕੁਲਥਮ ਜੀ ਚੇਅਰਮੈਨ, ਸਾਡੇ ਮਾਸਟਰ ਜੋਗਿੰਦਰ ਜੀ ਬੰਗਿਆਂ ਤੋਂ ਜੀ, ਤੇ ਉਹਦੇ ਵਿੱਚ ਸਾਡੇ ਸਾਰੀ ਕਮੇਟੀ ਦੀ ਚੋਣ ਹੋਈ ਸੀ। ਸੰਗਤਾਂ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਸੀਗੀ ਗੁਰੂ ਘਰ ਨੂੰ, ਤੇ ਅਸੀਂ ਉਹ ਸਾਰੀ ਸਾਡੀ 16 ਮੈਂਬਰੀ ਕਮੇਟੀ ਹੈ ਜੀ। 16 ਮੈਂਬਰੀ ਕਮੇਟੀ ਨੇ ਦਿਨ ਪਰ ਰਾਤ ਇੱਕ ਕਰਕੇ, ਮਿਹਨਤ ਕਰਕੇ, ਮੰਨ ਲਓ ਇੱਕ ਪ੍ਰਣ ਲਿਆ ਸੀ ਵੀ ਆਪਾਂ ਕੁਛ ਨਾ ਕੁਛ ਗੁਰੂ ਘਰ ਦੇ ਲਈ ਕਰਨਾ ਹੈਗਾ ਆ। ਤਕਰੀਬਨ 2 ਸਾਲ ਹੋ ਜਾਣੇ ਜੀ ਹੁਣ 29 ਤਰੀਕ ਨੂੰ ਇਸ ਮਹੀਨੇ ਦੀ, ਤੇ ਅਸੀਂ ਬਹੁਤ ਸਾਰਾ ਦਿਨ ਪਰ ਰਾਤ ਇੱਕ ਕਰਕੇ ਗੁਰੂ ਘਰ ਦੇ ਵਿੱਚ ਚੇਂਜਿੰਗ ਲਿਆਂਦੀਆਂ ਹੈਗੀਆਂ। ਜਿਵੇਂ ਤੁਸੀਂ ਜਿਸ ਪਾਰਕ 'ਚ ਖੜ੍ਹੇ ਆ, ਤੇ ਸਾਡੇ ਮੈਂ ਚੇਅਰਮੈਨ ਸਾਹਿਬ ਨੂੰ ਵੀ ਦੱਸਾਂਗਾ। ਚੇਅਰਮੈਨ ਸਾਹਿਬ ਆਓ ਜਰਾ ਜੀ ਇੱਧਰ। ਤੇ ਸਾਡੇ ਪਰਮਜੀਤ ਕੁਲਥਮ ਜੀ ਚੇਅਰਮੈਨ ਸਾਹਿਬ, ਤੇ ਇਹ ਸਾਡੇ ਵੱਡੇ ਵੀਰ ਆ ਜੀ, ਇਹਨਾਂ ਦੀ ਮਿਹਨਤ ਆ, ਕਿਉਂਕਿ ਮੈਂ ਤਾਂ ਬਾਈ ਵੇਲੇ ਘੱਟ ਆਉਣਾ ਜਾਣਾ ਹੈਗਾ ਜੀ ਹੁਣਾ, ਤੇ ਚੇਅਰਮੈਨ ਸਾਹਿਬ ਹਮੇਸ਼ਾ ਹੀ ਰਹਿੰਦੇ ਆ। ਹੁਣ ਵੀ ਪਿਛਲੇ 1 ਮਹੀਨੇ ਤੋਂ ਚੇਅਰਮੈਨ ਸਾਹਿਬ ਸਾਡੇ ਡਿਊਟੀ ਤੇ ਆ ਜੀ। ਪਰਿਵਾਰ ਛੱਡਣਾ, ਘਰ ਛੱਡਣਾ, ਬੱਚੇ ਛੱਡਣੇ, ਇਹ ਬਹੁਤ ਵੱਡੀ ਗੱਲ ਆ ਜੀ। ਇਹ ਸਾਰਾ ਕੁਝ ਜੇ ਤੁਸੀਂ ਨਿਗਾਹ ਘੁਮਾਓ ਜੀ, ਆ ਦੇਖੋ ਝੂਲੇ ਸਾਹਿਬ, ਇਹ ਤੇ ਝੂਲੇ ਲੱਗੇ ਹੋਏ ਆ ਜੀ ਇੱਧਰ ਸਾਰੇ।
ਹਾਂਜੀ, ਉਹ ਸ਼ਾਰਟ ਦਿਖਾ ਲਾਂਗੇ।
ਹਾਂਜੀ ਜੀ, ਇਹ ਚੀਜ਼ ਹੈ, ਪਾਰਕਾਂ, ਝੂਲੇ ਬੱਚਿਆਂ ਲਈ, ਸਾਫ਼ ਪਾਣੀ ਦਾ ਪ੍ਰਬੰਧ, ਬਿਜਲੀ ਦਾ, ਜਨਰੇਟਰ ਦਾ ਪ੍ਰਬੰਧ, ਸਰੋਵਰ ਸਾਹਿਬ ਸਾਰਾ ਠੀਕ ਹੈ ਜੀ। ਅੰਦਰ ਗੁਰੂ ਘਰ ਦੇ ਵਿੱਚ ਟਫਨ ਦੇ ਸਾਰੇ ਕੰਮ ਹੋਏ ਆ, ਮੂਰਤੀ ਜੀ ਬਾਬਾ ਜੀ ਦੀ ਹੋਏ ਆ, ਮਤਲਬ ਬਹੁਤ ਸਾਰੇ ਖੂਹੀ ਸਾਹਿਬ ਦੇ ਕੰਮ ਹੋਏ ਆ, ਬਹੁਤ ਸਾਰੇ ਅਨੇਕਾਂ ਇਦਾਂ ਦੇ ਕੰਮ ਕੀਤੇ ਪ੍ਰਬੰਧਕ ਕਮੇਟੀ ਨੇ, ਜਿਹੜਾ ਸਾਰਾ ਸਿਹਰਾ ਇਹ ਸਾਡੀ ਇੱਕ ਟੀਮ ਨੂੰ, ਇੱਕ ਪਰਿਵਾਰ ਨੂੰ ਜਾਂਦਾ ਜੀ ਸਾਰੇ ਦਾ।
ਸਾਡੇ ਨਾਲ ਚੇਅਰਮੈਨ ਪਰਮਜੀਤ ਕੁਲਥਮ ਜੀ, ਇਹਨਾਂ ਨੇ ਵੀ ਜਿਹੜੀ ਸ਼ਰਧਾ ਇਸ ਦਰਬਾਰ ਦੇ ਪ੍ਰਤੀ ਉਹ ਕੋਈ ਦੱਸਣ ਦੀ ਲੋੜ ਨਹੀਂ, ਕਿਉਂਕਿ ਲਗਾਤਾਰ ਕਹਿੰਦੇ ਹੁੰਦੇ ਵੀ ਅੱਜ ਕੱਲ੍ਹ ਜ਼ਿੰਦਗੀ ਇੰਨੀ ਬਿਜ਼ੀ ਆ ਕਿ ਘਰ ਦੇ ਕੰਮ ਨਹੀਂ ਹੁੰਦੇ ਨਾ। ਇਹ ਆਪਣਾ ਕੰਮ ਵੀ ਇਹਨਾਂ ਦਾ ਕਾਫੀ ਆ, ਪਰ ਇੱਥੇ ਆ ਕੇ ਹਮੇਸ਼ਾ ਜਿਹੜੀ ਡਿਊਟੀ ਦਿੰਦੇ ਆ ਤੇ ਪਹਿਰਾ ਦਿੰਦੇ ਆ, ਉਸ ਚੀਜ਼ ਦੇ ਨਾਲ ਇੱਥੇ ਹੁਣ ਜਿਹੜੀ ਇੱਕ ਉੱਭਰ ਕੇ ਸਾਹਮਣੇ ਆਈ ਆ ਗੁਰੂ ਘਰ ਦੀ ਅਸਲੀ ਦਿੱਖ ਨਾ। ਤੇ ਚੇਅਰਮੈਨ ਸਾਹਿਬ, ਹੋਰ ਤੁਹਾਡੇ ਮਨ 'ਚ ਕੀ ਕੀ ਹੈਗਾ, ਕੀ ਆਉਣ ਵਾਲੇ ਸਮੇਂ ਤੁਸੀਂ ਕਰਨਾ ਚਾਹੁੰਦੇ ਇੱਥੇ?
ਪਹਿਲਾਂ ਤਾਂ ਮੈਂ ਚਾਨਾ ਸਾਹਿਬ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਟਾਈਮ ਕੱਢ ਕੇ ਗੁਰੂ ਘਰ ਦਾ ਬਾਰੇ ਦੱਸਣ ਲਈ ਆਏ ਆ। ਚਾਨਾ ਸਾਹਿਬ, ਬਹੁਤ ਮਨ 'ਚ ਹਜੇ ਗੱਲਾਂ, ਹਜੇ ਤਾਂ ਕੁਝ ਵੀ ਨਹੀਂ ਆ। ਇਹ ਤਾਂ ਅਸੀਂ ਮਤਲਬ ਹਜੇ ਥੋੜ੍ਹਾ ਜਿਹਾ ਜਿੱਦਾਂ, ਕਿਉਂਕਿ ਸੰਗਤ ਦੇ ਸਿਰ ਤੇ ਸਾਰਾ ਕੁਛ ਆ।
ਸੰਗਤ।
ਕਿਉਂਕਿ ਜੋ ਵੀ ਜਿੰਨਾ ਵੀ ਸਾਨੂੰ ਸੰਗਤ ਸਪੋਰਟ ਕਰਦੇ, ਉਹਨਾਂ ਨਾਲ ਦੇਖ ਕੇ ਹੀ ਸਾਡਾ ਉਤਸ਼ਾਹ ਵੱਧਦਾ।
ਸਹੀ ਹੈ ਜੀ।
ਹੁਣ ਮੈਂ ਦੀਵਾਲੀ ਮੇਲਾ ਅਸੀਂ ਮਨਾਉਣ ਜਾ ਰਹੇ ਹਾਂ ਜਿਹੜਾ, ਇਹਦੇ ਵਿੱਚ ਤਕਰੀਬਨ ਸਾਡੀ ਮਹੀਨਾ ਹੋ ਗਿਆ ਤਕਰੀਬਨ ਮੈਨੂੰ ਤਾਂ ਲਗਭਗ ਡੇਲੀ ਸਵੇਰ ਤੋਂ ਸ਼ਾਮ ਤੱਕ ਇੱਥੇ ਘਰਾਂ ਦੇ ਕੰਮ ਵੀ ਛੱਡੇ, ਕੋਈ ਗੱਲ ਨਹੀਂ, ਜਦੋਂ ਬਾਬੇ ਦੇ ਦਰ ਨਾਲ ਲੜਨ ਫਿਰ ਤਾਂ ਕੁਛ ਛੱਡਣਾ ਪੈਂਦਾ, ਤਿਆਗਣਾ ਪੈਂਦਾ। ਤੇ ਉਹਦੇ ਲਈ ਸਾਡੀ ਟੀਮ ਵੀ ਬਹੁਤ, ਜਿੰਨੀ ਵੀ ਸਾਡੀ ਕਮੇਟੀ ਆ, ਜਿਸ ਬੰਦੇ ਨੂੰ ਜਿੱਥੇ ਵੀ ਕੋਈ ਡਿਊਟੀ ਦਿੰਦੇ, ਉਹ ਪੂਰਾ ਤਨਦੇਹੀ ਨਾਲ ਕਰ ਰਹੀ ਆ। ਤੇ ਸਭ ਤੋਂ ਵੱਡੀ ਅਸੀਂ ਜਿਹੜੀ ਸਾਨੂੰ ਸਾਡਾ ਉਤਸ਼ਾਹ ਆ, ਉਹ ਸੰਗਤ ਦੇ ਨਾਲ ਹੀ ਆ।
ਸੰਗਤ ਗੁਰੂ ਹੈ ਨਾ ਜੀ।
ਹਾਂਜੀ, ਬਿਲਕੁਲ ਉਹ ਆ ਜੀ, ਕਿਉਂਕਿ ਸੰਗਤ ਜਿੰਨਾ ਸਾਨੂੰ ਪੈਸਾ ਧੇਲਾ ਜੋ ਵੀ ਭੇਜਦੀ ਆ, ਕੰਮ ਤਾਂ ਦੇਖੋ ਪੈਸੇ ਨਾਲ ਹੀ ਹੋਣੇ ਆ।
ਪੈਸੇ ਨਾਲ ਹੋਣੇ।
ਠੀਕ ਹੈ ਜੀ, ਤੇ ਇਸ ਲਈ ਅਸੀਂ ਜਿੰਨਾ ਵੀ ਸੰਗਤ ਸਾਨੂੰ ਮਾਣ ਬਖਸ਼ਦੀ ਆ।
ਪੈਸੇ ਧੇਲੇ ਤੋਂ ਗੱਲ ਜੀ, ਹਿਸਾਬ ਕਿਤਾਬ ਜਿੱਦਾਂ ਐਨ।
ਮੈਂ ਕਿਹਾ ਜੀ, ਉਹ ਜਦੋਂ ਮਰਜ਼ੀ।
ਖਜ਼ਾਨਚੀ ਸਾਹਿਬ ਆਪਣੇ ਹੈਗੇ ਨਾਲ ਹੀ ਨਾ, ਜੋਗਿੰਦਰ ਸਿੰਘ ਜੀ।
ਸਾਡੇ ਕੋਲ ਬੈਠੇ ਜੀ।
ਅਸੀਂ ਆਓ ਜਰਾ ਲਾਗੇ ਜੀ।
ਇਹ ਅਸੀਂ ਪੈਸੇ ਧੇਲੇ ਦਾ ਤਾਂ ਇਹਨਾਂ ਨੂੰ ਜੀ ਇੱਦਾਂ ਆ ਵੀ ਜਦੋਂ ਵੀ ਕੋਈ ਸੰਗਤ, ਇੱਦਾਂ ਨਹੀਂ ਕੋਈ ਜਿਹੜਾ ਮਰਜ਼ੀ, ਜਦੋਂ ਵੀ ਕੋਈ ਆ ਕੇ 10 ਬੰਦੇ ਸੰਗਤ ਸਾਨੂੰ ਕਹਿਣਗੇ ਵੀ ਸਾਨੂੰ ਹਿਸਾਬ ਦਿਓ, ਉਸੇ ਵੇਲੇ ਹਿਸਾਬ ਮਿਲੂਗਾ। ਕੋਈ ਟਾਈਮ ਨਹੀਂ ਵੀ ਸਾਨੂੰ ਮਹੀਨਾ ਟਾਈਮ ਦੇ ਦਿਓ, 2 ਮਹੀਨੇ।
ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ, ਕਿਉਂਕਿ ਖਜ਼ਾਨਾ ਮੰਤਰੀ ਸਾਡੇ ਮਾਸਟਰ ਜੀ। ਮਾਸਟਰ ਜੀ, ਕਿਉਂਕਿ ਜਦੋਂ ਵੀ ਕਿਸੇ ਸਥਾਨ ਦੇ ਉੱਤੇ ਕੋਈ ਪ੍ਰੋਬਲਮ ਆਉਂਦੀ ਆ ਜਾਂ ਕੋਈ ਰੌਲਾ ਪੈਂਦਾ ਜਾਂ ਕੋਈ ਵਿਵਾਦ ਉੱਠਦਾ, ਸਭ ਨਾਲੋਂ ਪਹਿਲਾਂ ਉਹ ਗੱਲੇ ਦਾ ਉੱਠਦਾ ਜੀ, ਹੈ ਨਾ ਜੀ। ਉਹ ਕਦੋਂ ਉੱਠਦਾ? ਜਦੋਂ ਕਿਤੇ ਹਿਸਾਬ ਕਿਤਾਬ ਦੇ ਵਿੱਚ ਕੋਈ ਪ੍ਰੋਬਲਮ ਆ ਜਾਵੇ, ਹੈ ਨਾ ਜੀ। ਤੁਸੀਂ ਕੀ ਸਿਸਟਮ ਅਪਣਾਇਆ ਆ ਜਾਂ ਕੀ ਤੁਹਾਡੀ ਸੋਚ ਆ ਵੀ ਇਹੋ ਜਿਹੀ ਗੱਲ ਕਦੇ ਆਉਣ ਵਾਲੇ ਸਮੇਂ 'ਚ ਹੋਵੇ ਹੀ ਨਾ? ਜਿੱਦਾਂ ਚੇਅਰਮੈਨ ਸਾਹਿਬ ਨੇ ਕਿਹਾ ਵੀ ਜੇ ਕੋਈ ਆ ਕੇ ਪੁੱਛੇ ਹਿਸਾਬ ਤਾਂ ਉਹ ਲੈ ਸਕਦਾ ਨਾ, ਜ਼ਰੂਰੀ ਨਹੀਂ ਉਹਨੇ ਦਾਨ ਦਿੱਤਾ ਜਾਂ ਨਹੀਂ ਦਿੱਤਾ, ਜਿਹਨੇ ਨਹੀਂ ਵੀ ਦਿੱਤਾ, ਗੁਰੂ ਘਰ ਦਾ ਸ਼ਰਧਾਲੂ ਹੈਗਾ, ਉਹ ਪੁੱਛ ਸਕਦਾ ਨਾ ਜੀ। ਤੁਸੀਂ ਰੈਡੀ ਆ ਇਸ ਚੀਜ਼ ਲਈ ਸਭ ਲਈ ਜੀ?
ਬਿਲਕੁਲ ਜੀ। ਪਹਿਲਾਂ ਤਾਂ ਜਿੰਨੀਆਂ ਵੀ ਸੰਗਤਾਂ ਦੇਸ਼ ਵਿਦੇਸ਼ ਦੇ ਵਿੱਚ, ਉਹਨਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਜੀ ਦਾਅਵੇ ਦੇ ਨਾਲ, ਹਾਂਜੀ, ਕਿ ਬਾਬਾ ਜੀ ਦਾ ਜੋ ਵੀ ਸੰਗਤਾਂ ਮੱਥਾ ਟੇਕਦੀਆਂ ਆ, ਉਹਦਾ ਇੱਕ ਇੱਕ ਰੁਪਏ ਦਾ ਹਿਸਾਬ ਰੱਖਿਆ ਜੀ।
ਕਿਆ ਬਾਤ ਹੈ ਜੀ।
ਇੱਕ ਇੱਕ ਰੁਪਏ ਦਾ ਹਿਸਾਬ ਰੱਖਿਆ, ਪੂਰਾ ਰਿਕਾਰਡ ਜਿਹੜਾ ਹੈਗਾ ਉਹ ਰੱਖਿਆ, ਕੈਸ਼ ਬੁੱਕ ਮੇਨਟੇਨ ਕੀਤੀ ਆ, ਬਿੱਲ ਬੁੱਕ ਮੇਨਟੇਨ ਕੀਤੀ ਆ, ਔਰ ਜਿੰਨਾ ਵੀ ਜਿਹੜਾ ਹਿਸਾਬ ਕਿਤਾਬ ਹੈਗਾ ਉਹ ਇਕੱਲਾ ਕੰਪਿਊਟਰ ਦੇ ਉੱਪਰ ਵੀ ਚੜ੍ਹਿਆ ਜੀ। ਠੀਕ ਹੈ। ਇਹ ਤੋਂ ਇਲਾਵਾ ਸਾਡੇ ਕੋਲ ਵੀ ਰਿਕਾਰਡ ਹੈਗਾ।
ਠੀਕ ਹੈ।
ਤੇ ਦੂਸਰੇ ਨੰਬਰ ਤੇ ਜਿਹੜਾ ਕੰਪਿਊਟਰ ਆ, ਉਹਦੇ ਵਿੱਚ ਵੀ ਪੂਰਾ ਐਡ ਹੈਗਾ ਸਾਰਾ ਕੁਝ। ਜਦੋਂ ਮਰਜ਼ੀ ਸੰਗਤ ਆ ਕੇ ਪੁੱਛ ਸਕਦੀ ਹੈ। ਬਾਕੀ ਸੰਗਤ ਦੀ ਕਾਫੀ ਸੇਵਾ ਜੀ।
ਜੋ ਸੰਗਤ ਦਾਨ ਕਰ ਰਹੀ ਹੈ, ਅਸੀਂ ਉਹਦਾ ਇੱਕ ਇੱਕ ਰੁਪਈਆ ਜਿਹੜਾ
ਜੇ ਕਿਸੇ ਨੇ ਵਿਦੇਸ਼ ਚੋਂ ਪੈਸਾ ਭੇਜਣਾ ਹੋਵੇ, ਦਾਨ ਭੇਜਣਾ ਹੋਵੇ, ਉਹ ਕਿਹੜੇ ਮੋਡ ਰਾਹੀਂ ਭੇਜ ਸਕਦਾ, ਕਿੱਦਾਂ ਭੇਜ ਸਕਦਾ ਤੁਹਾਨੂੰ ਜੀ?
ਉਹ ਗੂਗਲ ਪੇ ਵੀ ਪਾ ਸਕਦਾ ਜੀ।
ਅੱਛਾ ਜੀ।
ਤੇ ਬਾਕੀ ਕਿਸੇ ਥਰੂ ਵੀ ਭੇਜ ਸਕਦਾ ਆ।
ਡਾਇਰੈਕਟ ਅਕਾਊਂਟ 'ਚ ਵੀ ਪਾ ਸਕਦਾ।
ਡਾਇਰੈਕਟ ਅਕਾਊਂਟ ਵੀ ਜਿਹੜਾ ਹੈਗਾ ਆਪਣਾ, ਉਹਦੇ ਰਾਹੀਂ ਵੀ ਆ ਸਕਦਾ ਨਾ।
ਬਾਬਾ ਜੀ ਦਾ ਅਕਾਊਂਟ ਬਾਬਾ ਜੀ ਦਾ।
ਚਲੋ, ਉਹ ਆਪਾਂ ਫਲੈਸ਼ ਕਰ ਦਾਂਗੇ ਸਾਰਾ ਕੁਝ ਇਸ ਵੀਡੀਓ ਦੇ ਉੱਤੇ।
ਹਾਂਜੀ, ਹਾਂਜੀ।
ਤੇ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਹੋਈ ਆ ਬਈ ਤੁਸੀਂ ਉਸ ਚੀਜ਼ ਨੂੰ ਫਿਊਚਰ 'ਤੇ ਸੋਚ ਕੇ ਚੱਲ ਰਹੇ ਆ ਕਿ ਜਿੰਨਾ ਹਿਸਾਬ ਪੱਕਾ ਹੋਊਗਾ, ਉਨੀ ਸੰਗਤ ਦਾ ਇਕੱਠ ਜ਼ਿਆਦਾ ਰਹਿੰਦਾ ਜੀ, ਕਮੇਟੀ ਦਾ ਇਕੱਠ ਰਹਿੰਦਾ ਤੇ ਸਾਰਾ ਕੁਝ ਜਿਹੜਾ ਉਹ ਵਧੀਆ ਹੁੰਦਾ ਰਹਿੰਦਾ।
ਬਿਲਕੁਲ ਜੀ।
ਤੇ ਹੋਰ ਤੁਸੀਂ ਸੰਗਤ ਨੂੰ ਕੋਈ ਮੈਸੇਜ ਕੀ ਦੇਣਾ ਚਾਹੁੰਦੇ ਜੀ?
ਸੰਗਤ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ, ਸਾਰੀ ਸੰਗਤ ਦਾ ਦਰਬਾਰ ਹੈ ਜੀ ਇਹ। ਹਾਂਜੀ। ਬਾਬਾ ਜੀ ਦਾ ਤੀਰਥ ਸਥਾਨ ਹੈ, ਇੰਡੀਆ ਲੈਵਲ ਦਾ ਤੀਰਥ ਸਥਾਨ ਹੈ, ਵਰਲਡ ਲੈਵਲ ਤੱਕ। ਤੇ ਬਾਕੀ ਸੰਗਤ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਦਰਬਾਰ ਤੇ ਪਹੁੰਚੋ ਅਤੇ ਸ਼ਰਧਾ ਰੱਖੋ ਇਸ ਦਰਬਾਰ ਤੇ। ਔਰ ਸੰਗਤ ਕਾਫੀ ਇੱਥੇ ਦਾਨ ਦੇ ਰਹੀ ਜੀ, ਕਾਫੀ ਪੈਸੇ ਆ ਰਹੇ ਸੰਗਤ ਦੇ, ਕਾਫੀ ਸੇਵਾ ਜਿਹੜੀ ਸੰਗਤ ਕਰ ਰਹੀ ਹੈ, ਕਾਫੀ ਸੰਗਤ ਪਹੁੰਚ ਰਹੀ ਹੈ ਦਰਬਾਰ ਦੇ ਉੱਪਰ।
ਬਹੁਤ ਆ ਰਹੇ। ਧੰਨਵਾਦ।
ਹਾਂਜੀ।
ਕੱਟਿਓ। ਸੀ ਜਿਹੜੀ ਇਸ ਦਰਬਾਰ ਦੇ ਉੱਤੇ ਕੰਮ ਚੱਲ ਰਹੇ ਜਾਂ ਪ੍ਰਬੰਧਾਂ ਦੇ ਬਾਰੇ ਸਾਰਿਆਂ ਨਾਲ ਆਪਾਂ ਗੱਲ ਕੀਤੀ ਆ, ਪਰ ਇੱਥੇ ਦਾ ਇੱਕ ਸਪੈਸ਼ਲ ਜਿਹੜਾ ਈਵੈਂਟ ਹੁੰਦਾ ਆ, ਸਪੈਸ਼ਲ ਇਹਨਾਂ ਦਾ ਜਿਹੜਾ ਧਾਰਮਿਕ ਤਿਉਹਾਰ ਹੁੰਦਾ ਆ, ਉਹ ਦੀਵਾਲੀ ਮੇਲਾ ਹੁੰਦਾ। ਉਹਦੇ ਸੰਬੰਧੀ ਕੀ ਤਿਆਰੀਆਂ ਆ, ਕਿਹੋ ਜਿਹਾ ਹੋਊਗਾ, ਕਿੰਨੀ ਤਰੀਕ ਨੂੰ ਹੋ ਰਿਹਾ, ਡਾਕਟਰ ਸਾਹਿਬ ਨਾਲ ਆਪਾਂ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਦੀਵਾਲੀ ਮੇਲੇ ਸੰਬੰਧੀ ਆਪਣੇ ਵਿਚਾਰ ਦੱਸੋ, ਕਦੋਂ ਹੋ ਰਿਹਾ ਤੇ ਕਿਵੇਂ ਹੋ ਰਿਹਾ ਤੇ ਕੀ ਕੀ ਤਿਆਰੀਆਂ ਤੁਹਾਡੀਆਂ?
ਦੀਵਾਲੀ ਮੇਲਾ ਜਿਹੜਾ 12 ਅਕਤੂਬਰ ਦਿਨ ਐਤਵਾਰ, ਸੰਡੇ ਨੂੰ, ਜਿਹੜੇ ਕੁਝ ਦਿਨ ਬਾਕੀ ਹੈ ਜੀ, ਆ ਰਿਹਾ ਹੈਗਾ।
ਠੀਕ ਹੈ ਜੀ।
ਇਹਦੇ ਵਿੱਚ ਸਭ ਤੋਂ ਪਹਿਲਾਂ ਕਿਉਂਕਿ ਇਸ ਪ੍ਰਬੰਧਕ ਕਮੇਟੀ ਦਾ ਇਹ ਤੀਜਾ ਦੀਵਾਲੀ ਮੇਲਾ ਹੈਗਾ ਜੀ, ਕਿਉਂਕਿ ਹਰ ਸਾਲ ਦੀਵਾਲੀ ਮੇਲੇ ਤੇ ਸੰਗਤ ਦਾ ਇਕੱਠ ਵੱਧਦਾ ਜਾ ਰਿਹਾ ਜੀ। ਪਿਛਲੇ 15 ਸਾਲ ਦੇ ਰਿਕਾਰਡ ਅਸੀਂ ਤੋੜ ਦਿੱਤੇ ਪ੍ਰਬੰਧਕ ਕਮੇਟੀ ਨੇ, ਕਿਉਂਕਿ ਸੰਗਤਾਂ ਦਾ ਇੱਕ ਉਤਸ਼ਾਹ ਵੀ ਆ, ਕਿਉਂਕਿ ਸੰਗਤਾਂ ਨੂੰ ਜੇ ਸਾਰੀ ਸੁੱਖ ਸਹੂਲਤ ਮਿਲੂਗੀ ਗੁਰੂ ਘਰ ਦੇ ਵਿੱਚ, ਸਾਰੀਆਂ ਉਹਨਾਂ ਨੂੰ ਲੰਗਰ ਪਾਣੀ, ਬੈਠਣ ਉੱਠਣ ਦੀ ਉਹਨਾਂ ਨੂੰ ਹਰ ਸਹੂਲਤ ਮਿਲੂਗੀ ਤਾਂ ਸੰਗਤਾਂ ਦਾ ਉਤਸ਼ਾਹ ਵੱਧਦਾ। ਅਸੀਂ ਨਵਾਂ ਇਹ ਹੈ ਜੀ, ਐਤਕੀਂ ਸਾਡੇ ਗੁਰੂ ਘਰ ਦੇ ਵਿੱਚ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਉੱਥੇ ਦੇ ਹਜ਼ੂਰੀ ਰਾਗੀ ਜੀ ਕੀਰਤਨ ਕਰਨਗੇ, ਸੱਭਿਆਚਾਰਕ ਪ੍ਰੋਗਰਾਮ ਹੋਊਗਾ। ਅਸੀਂ ਬੱਚਿਆਂ ਨੂੰ ਹਮੇਸ਼ਾ ਹੀ ਉਤਸ਼ਾਹ ਕਰਦੇ ਹੈਗੇ ਖੇਡਾਂ ਦੇ ਪ੍ਰਤੀ, ਬਾਜੀ ਦੇ ਮੁਕਾਬਲੇ ਹੋਣਗੇ ਜੀ।
ਹਾਂ, ਇਹ ਵੱਡੀ ਗੱਲ ਹੈ ਜੀ, ਪੁਰਾਤਨ ਜਿਹੜੀ ਇੱਕ ਬਾਜੀ ਦੀ ਕਲਾ ਆ ਹਨਾ, ਉਹ ਇੱਕ ਤਰ੍ਹਾਂ ਦੇ ਨਾਲ ਅਲੋਪ ਹੁੰਦੀ ਜਾ ਰਹੀ ਆ, ਪਰ ਇਸ ਅਸਥਾਨ ਨੇ ਉਸ ਚੀਜ਼ ਨੂੰ ਕਾਇਮ ਰੱਖਿਆ ਹੋਇਆ। ਤੇ ਉਹ ਜਿਹੜੀ ਤੁਸੀਂ, ਜਿਹੜੀ ਵੀ ਸੰਗਤ ਸੁਣ ਰਹੀ ਹੈ ਸਾਡੀ ਗੱਲ, ਉਹ ਤੁਸੀਂ ਬਾਜੀ ਜਿਹੜੀ ਪੈਣੀ ਆ, ਉਹ ਦੱਸੋ ਕਿੰਨੀ ਤਰੀਕ ਨੂੰ ਪੈਣੀ, ਤਾਂ ਉਹ ਦੇਖਣ 'ਚ ਤੁਸੀਂ ਜ਼ਰੂਰ ਆਇਓ ਕਿ ਕਿਹੋ ਜਿਹੀ ਕਲਾ ਦਾ ਪ੍ਰਦਰਸ਼ਨ ਉਸ ਬਾਜੀ ਦੇ ਮਾਹਰ ਜਿਹੜੇ ਲੋਕ ਕਰਦੇ ਆ।
ਇਹਦੇ ਵਿੱਚ ਨਾ ਜੀ ਸਾਡੇ ਪੰਜਾਬ ਦੇ ਵਿੱਚ ਕੁਝ ਬਾਹਰ ਵੀ, ਉਹਦੇ ਵਿੱਚ ਇਕੱਲਾ ਇਹ ਨਹੀਂ ਵੀ ਉਹ ਬਾਜ਼ੀਗਰ ਬਰਾਦਰੀ ਦੇ ਬੱਚੇ ਬਾਜੀ ਪਾਉਂਦੇ, ਉਹਦੇ ਵਿੱਚ ਸਾਡੇ ਜ਼ਿਮੀਂਦਾਰਾਂ ਦੇ, ਜੱਟਾਂ ਦੇ ਮੁੰਡੇ ਵੀ ਮੁਕਾਬਲਾ ਲੜਨ ਆਉਂਦੇ, ਕਿਉਂਕਿ ਇਸ ਵਾਰੀ ਜਿਹੜਾ ਸਾਡਾ ਜੁਲਾਈ 'ਚ ਮੇਲਾ ਹੋਇਆ ਸੀ, ਉਹਨਾਂ ਨੇ ਕੜਵੀਂ ਟੱਕਰ ਦਿੱਤੀ ਸੀਗੀ ਤੇ ਉਹ ਜਿੱਤ ਕੇ ਵੀ ਗਏ ਸੀ।
ਅੱਛਾ। ਤੇ ਜਿਹੜਾ ਐਤਕੀਂ ਮੇਲਾ ਇਹਦੇ ਵਿੱਚ 10 ਖਿਲਾੜੀ ਆ ਰਹੇ ਜਿਹੜੇ ਟੌਪ ਦੇ ਆ ਜੀ।
ਅੱਛਾ, ਮੁਕਾਬਲਾ ਹੋਣਾ ਜੀ ਇੱਥੇ?
ਮੁਕਾਬਲਾ ਹੋਣਾ ਜੀ।
ਮੁਕਾਬਲਾ ਹੋਣਾ ਜੀ।
4 ਵਜੇ ਸ਼ਾਮ ਨੂੰ ਮੁਕਾਬਲਾ ਹੋਣਾ ਜੀ। ਉਹ ਬੜੀ ਦੇਖਣ 12 ਤਰੀਕ ਨੂੰ ਸ਼ਾਮ 4 ਵਜੇ।
12 ਤਰੀਕ ਨੂੰ ਸ਼ਾਮ 4? ਠੀਕ ਹੈ, ਠੀਕ।
ਉਹ ਦੇਖਣ ਯੋਗ ਹੋਏਗਾ ਜੀ ਇਹ ਚੀਜ਼।
ਤੇ ਸਟੇਜ ਤੁਹਾਡੀ ਕਿਹੜੇ ਵੇਲੇ ਹੋਣੀ ਜੀ?
ਸਟੇਜ ਸਾਡੀ ਸਵੇਰੇ 10 ਵਜੇ ਤੋਂ ਲੈ ਕੇ 4 ਵਜੇ ਤੱਕ ਸਟੇਜ ਹੋਣੀ, 4 ਵਜੇ ਤੋਂ ਬਾਅਦ ਬਾਜੀ ਦਾ ਮੁਕਾਬਲਾ।
ਉਹਦੇ ਵਿੱਚ ਕਿਹੜੇ ਕਿਹੜੇ ਕਲਾਕਾਰ ਆ ਰਹੇ ਜੀ?
ਉਹਦੇ ਵਿੱਚ ਜੀ ਸਾਡੇ ਬਹੁਤ ਹੀ ਨਵੇਂ ਯੰਗ ਚਰਨ ਖੈੜੀਆ ਜੀ, ਕਿਉਂਕਿ ਸਾਡੀ ਸੰਗਤ ਨੂੰ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਆ, ਕਿਉਂਕਿ ਉਹ ਹਮੇਸ਼ਾ ਹੀ ਚਾਰ ਪੰਜ ਵਾਰੀ ਗੁਰੂ ਘਰ ਆ ਚੁੱਕੇ ਆ। ਉਹ ਹੋਣਗੇ, ਗੁਲਾਮ ਅਲੀ ਜੀ ਆਉਣਗੇ, ਠੀਕ ਹੈ ਜੀ, ਦੀਪ ਸਫੀਪੁਰੀਆ ਜੀ ਹੈਗੇ ਆ ਜੀ, ਸਾਡੇ ਸੁਖਦੇਵ ਸਜੈਦਾ ਜੀ, ਹੋਰ ਅਨੇਕਾਂ ਹੋਰ ਵੀ ਸਿੰਗਰ ਪਹੁੰਚਣਗੇ ਜੀ।
ਠੀਕ ਹੈ ਜੀ, ਧੰਨਵਾਦ ਜੀ। ਹੁਣ ਤੁਹਾਡੇ ਜਿਹੜੇ ਤੁਸੀਂ ਫਿਊਚਰ ਦੇ ਏਜੰਡੇ ਤੁਹਾਡੇ ਕੀ ਆ ਵੀ ਇਸ ਗੁਰੂ ਘਰ ਦੇ ਹੋਰ ਪ੍ਰਚਾਰ ਦੇ ਲਈ ਜਾਂ ਇਹਦੇ ਵਿੱਚ ਹੋਰ ਦਿੱਖ ਵਧੀਆ ਕਰਨ ਲਈ, ਹੋਰ ਪ੍ਰਬੰਧ ਵਧੀਆ ਕਰਨ ਲਈ ਕੀ ਕੀ ਤੁਹਾਡੇ ਏਜੰਡੇ ਨੇ?
ਸਾਡੇ ਗੁਰੂ ਘਰ ਦੇ ਵਿੱਚ ਪ੍ਰਬੰਧਕ ਕਮੇਟੀ ਨੇ ਇੱਕ ਨਾ ਜੀ ਅਸੀਂ ਆਹ ਨਵਾਂ ਸਾਲ ਜਿਹੜਾ ਚੜ੍ਹਨ ਵਾਲਾ ਦੀਵਾਲੀ ਮੇਲੇ ਤੋਂ ਬਾਅਦ ਏਜੰਡੇ ਆ। ਪਹਿਲਾਂ ਤਾਂ ਜੀ ਇੱਥੇ ਇੱਕ ਹੈਲਥ ਨਾਲ ਰਿਲੇਟਡ ਬਹੁਤ ਵੱਡਾ ਕੈਂਪ ਲੱਗਣ ਜਾ ਰਿਹਾ ਜੀ।
ਠੀਕ ਹੈ ਜੀ।
ਇਸ ਇਲਾਕੇ ਨੂੰ, ਇਸ ਏਰੀਏ ਨੂੰ ਅਸੀਂ ਹੈਲਥ ਨਾਲ ਰਿਲੇਟਡ, ਉਸ ਤੋਂ ਬਾਅਦ ਸ਼ਾਇਦ ਉਸੇ ਮੰਥ ਦੇ ਵਿੱਚ ਬੱਚਿਆਂ ਦੀਆਂ ਅਸੀਂ ਖੇਡਾਂ ਕਰਾਉਣੀਆਂ ਜੀ ਇੱਥੇ।
ਠੀਕ ਹੈ ਜੀ।
ਤੇ ਅਗਲੇ ਸਾਲ ਦੇ ਵਿੱਚ ਲੜਕੀਆਂ ਦੇ ਵਿਆਹ 'ਚ ਵਾਧਾ ਕੀਤਾ ਜਾਊਗਾ ਜੀ। ਤੇ ਸੰਗਤ ਦੇ ਲਈ ਮੰਨ ਲਓ ਉਹਦੇ ਲਈ ਕੀ ਹੈ ਨਾ ਜੀ, ਹੁਣ ਅਸੀਂ ਅਗਲਾ ਸਾਡਾ ਏਜੰਡਾ ਇਹ ਆ ਵੀ ਇੱਥੇ ਗੁਰੂ ਘਰ ਦੇ ਵਿੱਚ ਜਿਹੜੇ ਦੂਰ ਤੋਂ, ਵੈਸੇ ਤਾਂ ਸਾਰੀ ਸਹੂਲਤ ਹੈਗੀ ਆ, ਅਸੀਂ ਉਹਨਾਂ ਲਈ ਕੁਝ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇੱਕ ਵੱਖਰੇ ਉਹਨਾਂ ਲਈ ਕਮਰੇ ਬਣਾਉਣ ਜਾ ਰਹੇ ਹਾਂ, ਜਿਹੜੀ ਉਹਨਾਂ ਦੀ ਰਹਿਣ ਦੀ ਸਹੂਲਤ ਹੋਰ ਵੀ ਜ਼ਿਆਦਾ, ਇਕੱਲਾ ਪਰਿਵਾਰ ਆਉਂਦਾ ਤਾਂ ਉਹ ਆਪਣਾ ਰਹਿ ਸਕੇ। ਤੇ ਨਵਾਂ ਸਾਡਾ ਸਟੇਜ ਬਣਨ ਜਾ ਰਹੀ ਹੈ ਜੀ, ਇਹ ਅਗਲੇ ਸਾਲ ਦੇ ਵਿੱਚ ਇਹ ਬਹੁਤ ਵੱਡੀ ਸਟੇਜ ਬਣਨ ਜਾ ਰਹੀ ਹੈ ਗੁਰੂ ਘਰ ਦੇ ਵਿੱਚ।
ਠੀਕ ਹੈ ਜੀ।
ਤੇ ਸੰਗਤਾਂ ਲਈ ਅਸੀਂ ਗੇਟ ਬਣਨਾ ਵੱਡਾ, ਮਤਲਬ ਹਲੇ ਬਹੁਤ ਸਾਰੇ ਕੰਮ ਹੈ ਜਿਹੜੇ ਪਿਛਲੇ 15 ਸਾਲਾਂ ਤੋਂ ਰੁਕੇ ਪਏ ਸੀਗੇ, ਕਿਉਂਕਿ ਉਹ ਇਸ ਕਰਕੇ ਰੁਕੇ ਪਏ ਸੀ, ਕੁਝ ਸਾਬਕਾ ਕਮੇਟੀਆਂ ਨੇ ਉੱਧਰ ਜ਼ਿਆਦਾ ਧਿਆਨ ਨਹੀਂ ਦਿੱਤਾ ਕਿ ਇਸ ਕਰਕੇ ਸੰਗਤਾਂ ਦੇ ਵਿੱਚ ਥੋੜ੍ਹੀ ਨਾਰਾਜ਼ਗੀ ਵੀ ਸੀਗੀ, ਕਿਉਂਕਿ ਸੰਗਤ ਹੀ ਦੇਖੋ ਆਪਣੇ ਗੁਰੂ ਸਾਹਿਬਾਂ ਨੇ ਸਭ ਤੋਂ ਵੱਡਾ ਗੁਰੂ ਰੂਪ ਹੈ ਨਾ ਜੀ, ਤੇ ਸੰਗਤ ਨੇ ਹੀ ਪ੍ਰਵਾਨ ਆ ਜੀ।
ਗੁਰੂ ਰੂਪ ਹੈ ਜੀ।
ਉਹ ਸੰਗਤ ਪ੍ਰਬੰਧਕ ਕਮੇਟੀ ਤੋਂ ਪੂਰੀ ਤਰ੍ਹਾਂ ਖੁਸ਼ ਆ, ਜੋ ਵੀ ਕੰਮ ਚੱਲ ਰਿਹਾ ਉਹ ਪੂਰੀ ਤਰ੍ਹਾਂ ਮਤਲਬ ਵਧੀਆ ਚੱਲ ਰਿਹਾ ਸਾਰੇ।
ਅਰਦਾਸ ਕਰਦੇ ਹਾਂ ਜੀ, ਜਿਵੇਂ ਪ੍ਰਬੰਧਕ ਕਮੇਟੀ ਜਿਸ ਲੀਹ ਤੇ ਚੱਲੀ ਹੋਈ ਆ, ਇਹਨਾਂ ਦੀ ਸਪੀਡ ਹੋਰ ਜ਼ਿਆਦਾ ਬਣ ਜਾਵੇ ਤੇ ਹੋਰ ਜ਼ਿਆਦਾ ਇਸ ਜਿਹੜਾ ਅਸਥਾਨ ਆ, ਇਹਦੀ ਦਿੱਖ ਨਿਕਲ ਕੇ ਸਾਹਮਣੇ ਆਵੇ ਤੇ ਸੰਗਤਾਂ ਦੀ ਸ਼ਰਧਾ ਜਿਹੜੀ ਇਸ ਅਸਥਾਨ ਦੇ ਉੱਤੇ ਆ ਕੇ ਪੂਰੀ ਹੁੰਦੀ, ਉਹ ਹਮੇਸ਼ਾ ਹੁੰਦੀ ਆਈ ਤੇ ਹੁੰਦੀ ਰਹੇਗੀ। ਪਰ ਉਹਨਾਂ ਦਾ ਇੱਥੇ ਆ ਕੇ ਜਿਹੜਾ ਜੀਅ ਲੱਗਣਾ, ਇੱਥੇ ਦਾ ਆਲਾ ਦੁਆਲਾ ਦੇਖਣਾ, ਕੁਦਰਤ ਦੇ ਨਾਲ ਜੁੜਨਾ, ਉਹਦੇ ਵਿੱਚ ਹੋਰ ਵਾਧਾ ਹੋਵੇ। ਤੇ ਮੈਂ ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਤੇ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਚੜ੍ਹਦੀ ਕਲਾ ਬਣੀ ਰਹੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਧੰਨਵਾਦ ਅਜਮੇਰ ਜੀ, thank you so much ਜੀ, ਤੁਸੀਂ ਗੁਰੂ ਘਰ ਦਰਸ਼ਨ ਦਿੱਤੇ, ਬਹੁਤ ਬਹੁਤ ਧੰਨਵਾਦ ਜੀ।